ਮਾਚੀਵਾੜੋ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਸਰਹੱਦੀ ਸਿਨਹਿਰ ਦੇ ਕੋਲ ਜੰਗਲੀ ਖੇਤਰ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਗਊਆਂ ਦੀ ਹੱਤਿਆ ਕਰ ਮਾਸ ਤਿਆਰ ਕਰਨ ਵਾਲੇ ਇੱਕ ਬੁੱਟਰਖਾਨਾ ਫੜਿਆ ਗਿਆ ਜਿਸ ਤੇ ਪੁਲਿਸ ਨੇ ਮੌਕੇ ਤੇ ਹੀ ਕਾਰਵਾਈ ਕਰ ਦਿੱਤੀ ਹੈ ਦਸਹਾੜੇ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ 10 ਦੇ ਕਰੀਬ ਕਤਲ ਕੀਤੀਆਂ ਗਊਆਂ ਦੇ ਅੰਸ਼ ਬਰਾਮਦ ਕੀਤੇ ਨੇ ਜਦਕਿ 9 ਦੇ ਕਰੀਬ ਜਿਹੜੇ ਗਊਆਂ ਨੂੰ ਬਚਾ ਲਿਤਾ ਗਿਆ ਤਾਂ ਜੇ ਕਿ ਇਸ ਸੰਬੰਧੀ ਹਿੰਦੂ ਸੰਗਠਨ ਦੇ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਉਹਨਾਂ ਨੇ ਕਿ है कि पुलिस ने इस दी जानकारी दी कि इस जंगली खेत्ते ਦੇ ਵਿੱਚ ਗਊਆਂ ਦੇ ਹੱਤਿਆਕਾਰ ਉਹਨਾਂ ਦੇ ਮਾਰਸ ਦੀ ਤਸਕਰੀ ਕੀਤੀ ਜਾ ਰਹੀ ਸੀ ਇਸ ਸਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਨੂੰ ਮੌਕੇ ਤੇ ਹੀ ਸੂਚਨਾ ਦੇ ਕੇ ਤੇ ਛਾਪੇਮਾਰੀ ਕਰਵਾਈ ਗਈ ਹੈ ਹਾਲਾਂਕਿ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੋਂ ਉਹਨਾਂ ਵੱਲੋਂ ਦੋਸ਼ਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਪਰ ਦੋਸ਼ੀ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਨੇ ਪੁਲਿਸ ਵਾਲੇ ਇੱਕ ਵਿਅਕਤੀ ਨੂੰ ਪਰ ਕਾਬੂ ਕਰ ਲਿੱਤਾ ਗਿਆ ਜੀ ਜੀ ਸਿੱਧੀ ਦਿਹਾੜੇ ਚੱਲਦੇ ਨੇ ਇਹ ਲੋਕਾਂ ਨੂੰ ਸ਼ਰਮ ਨਹੀਂ ਕੀ ਇਹ ਕੀ ਕਰਦੇ ਨੇ ਇੱਥੇ 11 ਗਊਆਂਸ਼ ਮਿਲੇ ਨੇ ਜੀ ਸਾਡੇ ਰਾਤ ਹੀ ਇਨਫੋਰਮੇਸ਼ਨ ਆਈ ਸੀਗੀ ਕਿ ਤੁਹਾਡੇ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਤੇ ਗਊ ਤਸਕਰੀ ਹੋ ਰਹੀ ਆ ਅਸੀਂ ਇਮੀਡੀਏਟ ਉਸੇ ਟਾਈਮ ਨਿਕਲੇ ਆਪਣੇ ਸਾਰੇ ਭੈਣ ਭਰਾਵਨ ਲੈ ਕੇ ਜਿਹੜੇ ਵੀ ਸਾਡੇ ਮਿੱਤਰ ਦੋਸਤ ਨੇ ਉਧਰੋਂ ਨਿਕਸਣ ਜੀ ਉਹਨੇ ਗੁਰਪ੍ਰੀਤ ਜੀ ਨੇ ਸਾਰੇ ਆ ਗਏ ਉਹਨਾਂ ਨੇ ਆ ਕੇ ਜਦੋਂ ਅਸੀਂ ਆਹ ਏਰੀਆ ਨੂੰ ਸਰਚ ਕੀਤਾ ਇੱਥੇ ਜਦੋਂ ਆ ਕੇ ਦੇਖਿਆ ਤੇ ਇੱਥੇ ਗਊਆਂ ਕਤਲ ਹੋ ਰਹੀਆਂ ਸੀਗੀਆਂ ਜਦੋਂ ਅਸੀਂ ਐਂਟਰੀ ਕੀਤੀ ਉਹ ਨਾਲ ਹੀ ਸਾਨੂੰ ਦੇਖ ਕੇ ਕਿਉਂ ਇਸ ਘਣਾ ਜੰਗਲ ਆ ਰਾਤ ਦਾ ਹਨੇਰੇ ਕਰਕੇ ਕੁਝ ਨਹੀਂ ਪਤਾ ਲੱਗਿਆ ਤੇ ਉਹ ਭੱਜ ਗਏ ਉਹਨਾਂ ਚੋਂ ਇੱਕ ਅਸੀਂ ਫੜ ਲਿਆ ਤੇ 11 ਗਊਆਂ ਵਾਂਸ਼ਾ ਅਸੀਂ ਜਾਨ ਬਚਾਈ ਆ ਕੀ ਜਾਨਾ ਕਰੋ ਸਾਰੀ ਘਟਮ ਨਹੀਂ ਆ ਰਹੀ ਮੈਂ ਤਾਂ ਜੀ ਪ੍ਰਸ਼ਾਸਨ ਦੀ ਨਲਾਕੀ ਕਹਿੰਦਾ ਜੀ ਸਾਡੀ ਮਾਲ ਸਰਕਾਰ ਦੀ ਬੋਟਾ ਅਸੀਂ ਮੰਗਦੇ ਆ ਗਊ ਟੈਕਸ ਇੰਨਾ ਇਕੱਠਾ ਕਰਦੇ ਆ ਇਹ ਫਿਰ ਵੀ ਕੱਟੀਆਂ ਜਾਂਦੀਆਂ ਨੇ ਮੈਂ ਆ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਕਰਦਾ ਕਿ ਇਹ ਤੇ ਸਖਤੋ ਸਖਤ ਕਾਨੂੰਨ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਵੀ ਇਹ ਕੰਮ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਅਬਲਜ ਹੋਣ ਜਿਹੜੀ ਵੀ ਜਗ੍ਹਾ ਤੇ ਇਹ ਕੁਝ ਹੁੰਦਾ ਵਾ ਉਹ ਬਾਏ ਨੇਮ ਉਹਨਾਂ ਤੇ ਪਰਚਾ ਦਿੱਤਾ ਜਾਵੇ ਤੇ ਉਹਨਾਂ ਨੂੰ ਜਿਹੜੀ ਇਹ ਪ੍ਰਾਪਰਟੀ ਆ ਉਹਨੂੰ ਪੱਕੀ ਤੌਰ ਤੇ ਗਊਸ਼ਾਲਾ ਨੂੰ ਧਾਨ ਕੀਤਾ ਜਾਵੇ ਜਿਹੜੇ ਗਊ ਬੋਆ ਜਾਨ ਮਾਸ ਹੋ ਰਹਿ ਗਿਆ ਇਹਨੂੰ ਕੀਤਾ ਜਾਵੇ ਇਹਨਾਂ ਨੂੰ ਜੀ ਹੁਣ ਆਪਾਂ ਦੱਬਾਂਗੇ ਜੀ ਨਮਕ ਪਾ ਕੇ نیچے ਇਹਨਾਂ ਨੂੰ ਦਹਨ ਕਰਾਂਗੇ ਜੀ ਜਿਵੇਂ ਜਿਹੜੇ ਬੰਦਿਆਂ ਦਾ ਹੁੰਦਾ ਆਪਣੇ ਸੰਸਾਰਿਕ ਯਾਤਰਾ ਚ ਅਪਾ ਜਨੀ ਭੇਟ ਕਰਦੇ ਆ ਜਿਹੜਾ ਇਹ گاਉਂ ਵਾਂਛ ਹੁੰਦਾ ਇਹਨਾਂ ਨੂੰ ਆਪਾਂ ਜ਼ਮੀਨ 'ਤੇ ਰੱਖਦੇ ਆ ਦੇਖਿਆ ਜਾਵੇ ਤੇ ਨਹਿਰ ਦੇ ਨਾਲ-ਨਾਲ ਕਾਫੀ ਬੁੱਝ ਰਹਿ ਰਹੇ ਜੀ ਜੀ ਇਹ ਆਰ ਜਾਦੀ ਪੰਜਾਬ ਸਰਕਾਰ ਲਈ ਇਹ ਪੰਜਵਾਂ ਇਨਸੀਡੈਂਟ ਹੈ ਜੀ ਇੱਥੇ ਇਹੀ 2 ਕਿਲੋਮੀਟਰ ਇੱਧਰ 2 ਕਿਲੋਮੀਟਰ ਉੱਧਰ ਅਸੀਂ ਇਸ ਵਾਰ ਚੇਤਾਵਨੀ ਦਿੰਦੇ ਆ ਅਸੀਂ ਹਰ ਸਾਲ ਇਹੀ ਸ਼ਹੀਦੀ ਦਿਹਾੜਿਆਂ 'ਚ ਇਹਨਾਂ ਨੂੰ ਫੜਦੇ ਆ ਸਾਡੇ ਇੱਥੇ ਖੂਨ ਡੁੱਲਿਆ ਹੋਇਆ ਹੈ ਮੱਛਵੜਾ ਸਾਹਿਬ ਦੀ ਧਰਤੀ ਆ ਬੱਚਿਆਂ ਦਾ ਸਾਰਿਆਂ ਦਾ ਅਸੀਂ ਇਹਨਾਂ ਨੂੰ ਸ਼ੌਕ ਦੇ ਦੇਣ ਸਮਝਦੇ ਆ ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ ਜੇ ਕੋਈ ਇਹਨਾਂ ਨੇ ਸਰਕਾਰ ਨੇ ਕੋਈ ਉੱਚ ਕਦਮ ਨਾ ਚੱਕਿਆ ਤੇ ਜੇ ਅਸੀਂ ਅਗਲੀ ਵਾਰ ਕਿਤੇ ਫੜਿਆ ਅਸੀਂ ਉਹ ਸਾਰਾ ਇਥੋਂ ਜੇ ਜੋ ਜਿਹੜਾ ਵੀ ਮਾਸ ਮਿਲੇਗਾ ਗਊ ਦਾ ਸਿਰ ਸਾਰਾ ਅਸੀਂ ਆਪਣੇ ਐਮਐਲਏ ਦੇ ਘਰ ਦੇ ਬਾਹਰ ਰੱਖਾਂਗੇ ਜਾਂ ਆਪਣੇ ਸੀਐਮ ਦੇ ਘਰ ਦੇ ਬਾਹਰ ਰੱਖਾਂਗੇ ਘਟਨਾ ਦੇਖੋ ਤੁਹਾਡੇ ਬਿਲਕੁਲ ਸਾਹਮਣੇ ਹੈ ਜੀ ਅੱਜ ਸ਼ਹੀਦੀ ਧਰਤੀ ਪਰ ਇਹਨਾਂ ਲੋਕਾਂ ਨੇ ਗਊ ਦਾ ਖੂਨ ਬਹਾਇਆ ਹੈ ਔਰ ਅਸੀਂ ਤਾਂ ਗੁਰੂ ਮਹਾਰਾਜ ਜੀ ਦੀ ਇੱਕ ਲੜਫੜ ਕੇ ਚੱਲੇ ਹੋਏ ਆ ਕਿ ਗਊ ਗਰੀਬ ਦੀ ਰੱਖਿਆ ਅਸੀਂ ਗਊਆਂ ਦੀ ਰੱਖਿਆ ਤੇ ਲੱਗੇ ਹੋਏ ਆ ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਇਸ ਗੱਲ ਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ ਇੱਥੇ 11 ਗਊਾਂ ਦਾ ਜੋ ਕੀ ਸਾਡੇ ਆਣ ਤੋਂ ਪਹਿਲਾਂ ਕੱਢ ਚੁੱਕੇ ਤੇ ਔਰ 11 ਗਊਾਂ ਸਾਸੀਂ ਗਊਸ਼ਾਲਾ ਪਹੁੰਚਾ ਚੁੱਕੇ ਜੋ ਜਿੰਦਾ ਖੜੇ ਸੀ ਇੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿੱਦਾਂ ਇਹ ਕਹਿ ਦਿੰਦੇ ਵੀ ਫਲਟਰ ਗਊਆਂ ਐ ਔਰ ਉਹਦੇ ਵਿੱਚੋਂ ਇੱਕ ਗਊ ਹੁਣੇ ਥੋੜੀ ਦੇਰ ਪਹਿਲਾਂ ਇੱਥੇ ਸੋਈ ਐ ਔਰ ਇਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਦੁੱਧ ਵਾਲੀ ਐ ਕੋਈ ਬੱਚੇ ਵਾਲੀ ਐ ਇਹਨਾਂ ਨੂੰ ਸਿਰਫ ਮਾਫ਼ਨਾ ਕਰ ਪੈਸੇ ਤੱਕ ਮਤਲਬ ਐ ਇੱਕ ਸ਼ੌਕੀ ਦਾ ਮਕਾਨ ਹੈ ਪਿੱਛੇ ਸ਼ੌਕੀ ਹੈ ਇੱਕ ਸ਼ਾਵੀਰ ਆ ਜੋ ਗੱਡੀ ਦੇ ਕੋਲ ਤੇ ਰਹਿੰਦਾ ਹੈ ਇਹ ਦੋਹਾਂ ਦੀ ਮਿਲੀ ਭਗਤ ਨਾਲ ਕੰਮ ਹੋਇਆ 10 ਮੋਟਰਸਾਈਕਲਾਂ ਦੇ ਘਰ ਖੜੇ ਹੈ ਜੋ ਕਿ ਬਾਰੋਂ ਬੰਦੇ ਆ ਕੇ ਇਹਨਾਂ ਦੇ ਨਾਲ ਫੱਟਦੇ ਆ ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਕੇ ਥੱਕ ਚੁੱਕੇ ਆ ਹੁਣ ਸਾਡਾ ਸਬਰ ਦਾ ਬੰਦ ਟੁੱਟ ਚੁੱਕਿਆ ਹੈ ਉਸ ਤੋਂ ਪਹਿਲਾਂ ਹੁਣ ਅਸੀਂ ਚੇਤਾਵਨੀ ਦਿਨਾ ਚਾਹੁੰਦੇ ਕਿ ਜੋ ਗਊ ਨਾਲ ਹੋ ਰਿਹਾ ਹੁਣ ਅਸੀਂ ਇਹ ਬੁੱਛੜ ਨਾਲ ਕਰਕੇ ਦਿਖਾਵਾਂਗੇ ਕਾਰਵਾਈ ਦੇਖੋ ਪਹਿਲਾਂ ਵੀ ਇੰਝ 15 ਵਾਰ ਅੱਥੇ ਅਸੀਂ ਕਾਰਵਾਈਆਂ ਕਰਵਾ ਚੁੱਕੇ ਆ ਲੇਕਿਨ 6 ਮਹੀਨੇ 5 ਮਹੀਨੇ 4 ਮਹੀਨੇ ਬਾਅਦ ਛੁੱਟ ਜਾਂਦੇ ਆ ਬੰਦੇ ਲੇਕਿਨ ਜੋ ਮੇਨ ਸਰਗਣਾੇ ਪਿੱਛੇ ਕੋਈ ਨਹੀਂ ਫੜੇ ਜਾਂਦੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਕੇ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਦੇਖੋ ਜੋ ਹੋਇਆ ਉਹ ਤਾਂ ਤੁਸੀਂ ਦੇਖ ਹੀ ਲਿਆ ਪਰ ਮੈਂ ਸਿਰਫ ਇੰਨੇ ਦੋ ਸ਼ਬਦਾਂ ਚ ਗੱਲ ਨਿਵੇੜਾਂਗਾ ਜੋ ਪੰਜਾਬ ਦੇ ਅੱਜ ਹਾਲਾਤ ਨੇ ਜੋ ਸਰਕਾਰ ਇਸ ਕਰਤਾ ਆ ਜੋ ਪੰਜਾਬ 'ਚ ਬਾਹਰ ਦਾਟਾ ਹੋ ਰੀਆਂ ਜੋ ਪੰਜਾਬ ਦਾ ਮਾਹੌਲ ਖਰਾਬ ਆ ਇਹ ਦਊ ਮਾਕਾ ਦਾ ਬਿਸ਼ਾਪ ਲੱਗ ਰਿਹਾ ਅੱਜ ਮੈਂ ਪੁੱਛਣਾ ਚਾਹਣਾ ਕਿੱਥੇ ਸਾਡਾ ਇੰਟੈਲੀਜੈਂਸ ਆ ਤੇ ਕਿੱਥੇ ਸਾਡਾ ਸਿਸਟਮ ਆ ਐਦਾਂ ਸ਼ਰਮ ਆ ਗਉਆਂ ਵੱਡੀਆਂ ਜਾ ਰਹੀਆਂ ਅੱਜ ਗਉਂਵਾਂਸ਼ ਨੂੰ ਤਖਤਾਰਨ ਵਾਸਤੇ ਸੰਸਕਾਰ ਕਰਨ ਵਾਸਤੇ ਜੋ ਜੇਸਬੀ ਨਾਲ ਕੋਏ ਬਟੇ ਤਾਂ ਤੇ ਹੋਰ ਲੋਕ ਬੰਦਾਲੀ ਖੜ ਰਹੇ ਆ ਹੋਰ ਤਾਂ ਹੋਰ ਜਿਹੜੀਆਂ 11 ਗਉਤਾਂ ਸਾਡੇ ਰਾਣਾ ਜੀ ਨੇ ਨਿਕਸਰ ਜੀ ਨੇ ਗੁਰਪ੍ਰੀਤ ਜੀ ਨੇ ਰਾਤ ਬਟਾਈਆਂ ਉਹਨਾਂ ਦੀ ਇੱਕ ਗਾ ਗਊ ਮਾਤਾ ਦਾ ਪਛੜਿਆ ਜਨਮ ਦਿੱਤਾ ਹੋਣੇ ਬੜੇ ਸ਼ਰਮ ਦੀ ਗੱਲ ਆ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸਨੂੰ ਨਹਿਰਾ ਦੇ ਕੰਡੇ ਜਿੰਨੇ ਡੇਰੇ ਹੈਗੇ ਆ ਗੁਜਰਾਂ ਦੇ ਨਾ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਜਿਹੜੀ ਜਗ੍ਹਾ ਦੇ ਉੱਪਰ ਇਹ ਨੇਰਾ ਹੈਗਾ ਉਸ ਦੇ ਮਾਲਕ ਨੂੰ 120 ਵੀਚ ਤੇ ਇਨਵੋਲਵ ਕੀਤਾ ਜਾਵੇ ਦੀ ਰੈਕਸ ਬੈਂਕ ਦੀ 120 ਵੀ ਦੇ ਵਿੱਚ ਤੇ ਇਹ ਜਿਹੜੇ ਇਸ ਦੇਰੇ ਦੇ ਨੇ ਮਾਲੇ ਦੇ ਜਿਹੜੀ ਸੰਪਤੀ ਬਣਾਈ ਆ ਉਹ ਜਿਹੜੀ ਡਿਸਟਰਾਏ ਕਰਨੀ ਚਾਹੀਦੀ ਆ ਜਿਹੜੀਆਂ ਇਹਨਾਂ ਦੇ ਵਹੀਕਲ ਨੇ ਉਹ ਪ੍ਰਸ਼ਾਸਨ ਬੌਂਡ ਕਰੇ ਇਹਨਾਂ ਦੇ ਜਿੰਨੇ ਵੀ ਬੈਂਕ ਖਾਤੇ ਆ ਅਕਸੀਲ ਕਰੇ ਤੇ ਜਿਹੜੇ ਅੱਜ ਤੱਕ ਇਹਨਾਂ ਨੇ ਜਿਹੜੇ ਗਊ ਮਾਸ ਦੇ ਕੋਲ ਜਿਹੜੇ 11 ਮੋਟਰਸਾਈਕਲ ਫੜੇ ਗਏ ਆ ਜਿਹੜੇ ਇੱਥੇ ਬਰਾਮਦ ਹੋਇਆ 11 ਇੱਕ ਘਰ ਦੇ ਵਿੱਚ ਤਾਂ ਹੁੰਦੇ ਨਹੀਂ ਇੱਥੇ ਚੰਡੀਗੜ੍ਹੋਂ ਅਸੀਂ ਗੋਮਾਸ ਫੜਿਆ ਜੀਲਕਪੁਰ ਫੜਿਆ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਪਤਾ ਕਰਾਇਆ ਜਾਏ ਕਿੱਥੇ ਕਿਹਦੇ ਹੋਟਲ ਤੋਂ ਸਪਲਾਈ ਹੋਣੀ ਸੀ ਉਹ ਹੋਟਲ ਵੀ ਸੀਜ ਕਰੇ ਸਰਕਾਰ ਸਿਰਫ ਇਹ ਗੱਲ ਨਾ ਹੋਵੇ ਕਿ ਅਸੀਂ ਆ ਗਏ ਆ ਗੋਮਾਸ ਫੜਾਤਾ ਬਚਾਤਾ ਮੁਕਦਮਾ ਦਰਜ ਕਰਤਾ ਗਿਰਕਾਰ ਕਰਲੇ ਸਸਰੀ ਕਾਲ ਇਸ ਤੋਂ ਬਾਅਦ ਇਸ ਤੋਂ ਬਾਅਦ ਵੀ ਕਾਰਵਾਈ ਹੋਣੀ ਚਾਹੀਦੀ ਕਿੱਥੇ ਜਾਣਾ ਸੀ ਕੌਣ ਵਿਚੇ ਆ ਕਿਹਦੀ ਇਨਵੋਲਵਮੈਂਟ ਆ ਜੇ ਹੋਰ ਬੰਦੇ ਇਨਵੋਲਵ ਪਏ ਉਹਨਾਂ ਦੀ ਵੀ ਰੈਸਪੋਨਸ ਪੈਣੀ ਚਾਹੀਦੀ ਆ ਦੋ ਹਤਿਆਰਿਆਂ ਨੂੰ ਜਿਹੜੀ ਫਾਂਸੀ ਜਿਹੜੀ ਹੈਗੀ ਆ ਉਹਦੇ ਬਾਰੇ ਚਲੋ ਸਾਡੇ ਸੰਘਰਸ਼ ਚੱਲ ਰਹੇ ਰਹਿਣਾ ਜੀ ਉਹ ਤਾਂ ਚੱਲ ਹੀ ਰਹੇ ਆ ਪਰ ਅੱਜ ਦਾ ਵਿਸ਼ਾ ਜਿਹੜਾ ਇਹ ਆ ਮੈਨੂੰ ਕਿਤੇ ਨਹੀਂ ਸਮਝ ਆਉਂਦੀ ਕਿ ਨਾਲਾਗੜ੍ਹ ਬੈਠੇ ਗੁਰਪ੍ਰੀਤ ਜੀ ਨੂੰ ਜਿੜੀ ਰਣਾ ਜੀ ਨੂੰ ਨਿਕਸਨ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਸਾਡੇ ਰਾਹੁਲ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਕਿਤੇ ਗਊ ਮੱਚ ਵੱਡੇ ਜਾਣੇ ਆ ਕਿ ਆ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ ਸੀਆਈਡੀ ਸਪੈਸ਼ਲ ਬ੍ਰਾਂਚ ਸਾਰੇ ਕਿੱਥੇ ਗਏ ਹੋਏ ਆ ਬੇਰੀ ਬੇਨਤੀ ਹੈ ਔਰ ਮੇਰੇ ਵਾਸਤੇ ਸਾਰੇ ਅਸੀਂ ਖੁਦ ਵੀ ਦੋਸ਼ੀ ਆ ਜਿਹੜੇ ਆਸ ਪੜੋਸ ਦੇ ਲੋਕ ਆ ਕਿ ਉਸ ਪਿੰਡ ਦੇ ਸਰਪੰਚ ਨੂੰ ਪੰਚ ਨੂੰ ਪਤਾ ਨਹੀਂ ਕਿਹੜੇ ਏਰੀਆ 'ਚ ਕੀ ਹੋ ਰਿਹਾ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਪ੍ਰੀਤੀਆਂ ਆ ਰਹੀਆਂ ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਮਾਗੂ ਮਾਤਾ ਦਾ ਹੀ ਅਪਸ਼ਾਬ ਲੱਗ ਰਿਹਾ ਅੱਜ ਅਸੀਂ ਪ੍ਰਸ਼ਾਸਨ ਨੂੰ ਅਸੀਂ ਹੁਣ ਮੰਗ ਪੱਤਰ ਵੀ ਦਵਾਂਗੇ ਕਿ ਜਿੰਨੇ ਇਹਨਾਂ ਦੇ ਡੇਰੇ ਆ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਈਆਂ ਜਾਣ ਆਟਾਏ ਜਾਣ ਸਾਨੂੰ ਵਿਸ਼ਵਾਸ ਦਿੱਤਾ ਡੀਐਸਪੀ ਸਾਹਿਬ ਨੇ ਕਿ ਤਾਇਆ ਜਾਏਗਾ ਇਹਨਾਂ ਦੇ ਮੋਟਰਸਾਈਕਲ ਬਾਈਕ ਵਗੈਰਾ ਜਿਹੜੇ ਹੈਗੇ ਉਹਨਾਂ ਕਿਤੇ ਜਾਣ ਸਾਡੇ ਜਿਹੜੇ ਲੋਕਲ ਸੀਫਸ ਹੁੰਦੇ ਪ੍ਰਧਾਨ ਨਰਮਨ ਮੈ ਰਾਜੀ ਨੇ ਸੰਜੀਤ ਉਪਰੋਤ ਦੇ ਗੁਰਪ੍ਰੀਤ ਜੀ ਲੁਧਿਆਣਾ ਤੋਂ ਇਹਨਾਂ ਨੇ ਦਾਸ ਨੂੰ ਫੋਨ ਇਨਫਰਮੇਸ਼ਨ ਦਿੱਤੀ ਸੀ ਇਹ ਵੀ ਜਿਹੜੀ ਮੇਰੇ ਦੋਨੇ ਐਸਐਚਓ ਸਮਰਾਲਾ ਤੇ ਮਾਚੂੜਾ ਤੇ ਮੈਂ ਇੱਥੇ ਮੌਕੇ ਤੇ ਪਹੁੰਚਿਆ ਜਿਹੜਾ ਅਸੀਂ ਇਹਦੇ ਸੌਂਦੀ ਐਫਆਰ ਨੰਬਰ ਜਿਹੜੀ ਹੈ 248 ਜਿਹੜੀ ਅਪਰਥਾ ਦੱਜ ਕੀਤਾ ਅੰਦਰ ਸੈਕਸ਼ਨ 298 111 ਸੈਕਸ਼ਨ 5 ਤੇ 8 ਦਾ ਪਰਹੈਪਸ਼ਨ ਉਹ ਕੋਸ ਲੱਕਤ ਪਰਚਾ ਦਰਜ ਕਰਕੇ ਅਸੀਂ ਜਿਹੜਾ ਇੱਕ ਬੰਦੇ ਨੂੰ ਵਜੇ ਰੌਂਡ ਅਪ ਕੀਤਾ ਹੈ ਬਾਕੀ ਬੰਦਿਆਂ ਨੂੰ ਜਿਹੜੀ ਜਿਹੜਾ ਅਸੀਂ 5-6 ਪਾਰਟੀਆਂ ਆਪਣੀ ਅੰਦਰ ਸਪੈਸ਼ ਕੀਤੀਆਂ ਉਹਨਾਂ ਨੂੰ ਗ੍ਰਿਫਤਰ ਕਰਨ ਲਈ ਇਹਨਾਂ ਨੂੰ ਜਲਦੀ ਹੀ ਗ੍ਰਿਫਤਰ ਕਰ ਲਿਆ ਜਾਊਗਾ ਤੇ ਸਖਤ ਸਜ਼ਾ ਜਿਹੜੀ ਜਲਾਈ ਜਾਊਗੀ ਕਿੰਨੀਆਂ ਕੁ ਮਾਂ ਦੀ ਹੱਥੀ ਹੋਈ ਕਿੰਨੇ ਆ ਬਚਾ ਲਏ ਗਏ ਆ ਇਹ ਕਿਤੇ ਨਹੀਂ ਪੰਜ ਗੁੰਵਾ ਦੀ ਬਚਾ ਲਏ ਗੀਆਂ ਉਹ ਤੋਂ ਬਾਅਦ ਪੰਜ ਗੁੰਵਾ ਹੋਰ ਜਿਹੜੀ ਨੇ 4-4 ਦੇ ਤੇ ਬੰਨੀਆਂ ਉਹ ਵੀ ਬਚਾ ਲਈਆਂ ਜਿਹੜੀਆਂ 9 ਹੋਵਾਂ ਸੀ ਜਿਹੜਾ ਮੌਕੇ ਤੇ ਦੇਖਣ ਤੇ ਪਤਾ ਲੱਗਦਾ ਜੀ ਸੱਚਾ ਜਿਹੜੀ ਚੱਲ ਰਹੀ ਹੈ ਇਹ ਹੋਰ ਕਿੰਨੇ ਕੁ ਬੰਦੇ ਚ ਸਾਹਮਣਾ ਕਰਕੇ ਕਿਤੇ ਗਿਆ ਜੀ ਇਸ ਤੋਂ ਬਿਨਾਂ ਜਿਹੜੇ ਤਬਦੀਸ਼ ਦਾ ਜਿਹੜਾ ਸਾਡਾ ਪਾਰਟ ਹੈ ਤੋਂ ਬਿਨਾਂ ਅਸੀਂ ਚਾਰ ਪੰਜ ਬੰਦੇ ਜੇ ਹੋਣਾ। ਇਹ ਜਿਹਾ ਅਨਸਰ ਵੀ ਹਿਜਾਬ ਉੱਤੇ ਹੀ ਜਾਂਦੀ ਹੈ ਇੱਥੇ ਗੁਜ਼ਰ ਰਹੇ ਨੇ ਚੈਕਿੰਗ ਹੋ ਜੀ। ਇਹ ਐਕਟਲੀ ਇਹਨਾਂ ਡਿਲੇਨ ਦੇ ਚੈਕਿੰਗ ਕਰਦੇ ਅਸੀਂ। ਰਾਤ ਵੇਲੇ ਜਿਵੇਂ ਤੁਸੀਂ ਦੇਖਿਆ ਵੀ ਪਹਿਲਾਂ ਵੀ ਇੱਥੇ ਬੰਦੇ ਹੀ ਫੜਕੰਦਲ ਦੱਤੇ ਨੇ। ਤੇ ਜੇ ਉਹਨਾਂ ਜੋ ਅਜੇ ਵੀ ਬੰਦੇ ਜਿਹੜੇ ਦੇ ਵਿੱਚ ਹੈ। ਪਹਿਲਾਂ ਜਿਹੜੀ ਪੌਂਟ ਪਿੰਡ ਉੱਥੋਂ ਕੋਸ ਅਗਲੇ ਬਸੇ ਜਿਹੜੀ ਆ ਉੱਥੇ ਹੋਈ ਸੀ ਕਿਉਂਕਿ ਇਹ ਜਿਹੜਾ ਨਹਿਰ ਦੇ ਲੱਗੇ ਆ ਸਾਰਾ ਜੰਗਲ ਦਾ ਏਰੀਆ। ਇਕਨੋਮੀ ਵੀ ਇਹ ਉਹ ਕੁਦਰਤੀ ਹੈ ਜਿਹੜੀ ਇਹਦਾ ਇਹੋ ਇੱਕ ਬੰਦੇ ਆਉਂਦੇ ਇਹ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ ਜਿਨ੍ਹਾਂ ਵਿੱਚੋਂ ਵੀ ਇੱਕ ਬੰਦੇ ਦਾ ਸਾਨੂੰ ਜਿਹੜੀ ਮੂਗਾ ਜਿਹੜੀ ਨਜ਼ਰ ਆਈ ਆ